ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਜੀ ਘਰ ਦਾ ਸਾਰਾ ਕੰਮ ਕਾਰ ਨਿਬੇੜ ਕੇ ਤਾਂ ਮੈਂ ਪਗੀ ਦਾ ਇਸ਼ਨਾਨ ਟਾਈਮ ਨਾਲ ਹੀ ਕਰਾ ਦਿੱਤਾ ਸੀਗਾ, ਤੇ ਕਿਉਂਕਿ ਆਹ ਮੌਸਮ ਜਿਹੜਾ ਇਹਦੇ ਵਿੱਚ ਥੋੜ੍ਹਾ ਔਖਾ ਸੁੱਕਦੇ ਆ ਵਾਲ ਵੂਲ ਕੁੱਤਿਆਂ ਦੇ, ਤੇ ਇਸ ਕਰਕੇ ਮੈਂ ਪਗੀ ਨੂੰ ਟਾਈਮ ਨਾਲ ਹੀ ਨਵ੍ਹਾ ਦਿੱਤਾ ਸੀਗਾ। ਤੇ ਤਕਰੀਬਨ ਸਾਰਾ ਦਿਨ ਹੀ, ਕਿਉਂਕਿ ਏਜ ਦੇ ਹਿਸਾਬ ਨਾਲ ਇਹ ਹੁਣ ਨੌ ਸਾਲ ਦੀ ਹੋ ਗਈ, ਦਸਵਾਂ ਸਾਲ ਇਹਨੂੰ ਲੱਗੇ ਨੂੰ ਵੀ ਦੋ ਕੁ ਮਹੀਨੇ ਹੋ ਚੱਲੇ ਆ, ਇਹ ਬੁੱਢੀ ਹੋ ਗਈ ਆ ਇਹੋ। ਉਹ ਤਾਂ ਥੋੜ੍ਹੀ ਕੇਅਰ ਇਹਦੀ ਜ਼ਿਆਦਾ ਕਰੀਦੀ ਤਾਂ ਚੁਸਤ ਫੁਰਤ ਆ। ਤੇ ਜਲਦੀ ਨਵਾਉਣਾ ਨਵਾਇਆ ਇਸ ਕਰਕੇ ਵੀ ਇਹਦੇ ਫਿਰ ਉਹਨੂੰ ਕੀ ਕਹਿੰਦਾ ਵਾਲ ਜਿਹੜੇ ਚੰਗੀ ਤਰ੍ਹਾਂ ਰੋਮ ਰੋਮ ਜਿਹੜੇ ਉਹ ਸੁੱਕ ਜਾਂਦੇ ਆ, ਇਸ ਕਰਕੇ। ਤੇ ਇੱਥੇ ਮੈਂ ਲੱਗੀ ਹੋਈ ਸੀ ਇਹਨਾਂ ਗੱਲਾਂ ਬਾਤਾਂ ਕਰਨ, ਤੇ ਇੱਥੇ ਮੈਂ ਹੈਂਡ ਵਾਸ਼ ਕਰ ਆਈ ਸੀਗੀ ਕਿਉਂਕਿ ਧਾਰ ਕੱਢਣ ਜਾਣੀ ਸੀਗੀ। ਤੇ ਇੱਥੇ ਇਹਨੂੰ ਪਗੀ ਨੂੰ ਇਹ ਆ ਵੀ ਮੈਨੂੰ ਵੀ ਨਾਲ ਹੀ ਲੈ ਜਾਓ ਤੁਸੀਂ। ਤਾਂ ਮਨਵੀਰ ਦੀ ਅੱਖ ਨੂੰ ਪਤਾ ਨਹੀਂ ਕੀ ਹੋਇਆ, ਅੱਖ 'ਚ ਕੁਛ ਪੈ ਗਿਆ ਸੀ ਤੇ ਸੋਜ ਜਿਹੀ ਆ, ਤੇ ਕਹਿੰਦਾ ਰੜਕ ਜਿਹੀ ਪੈਂਦੀ ਆ। ਤੇ ਇਸ ਕਰਕੇ ਅਸੀਂ ਸਮਾਧੀ ਅੱਜ, ਮਤਲਬ ਕਿ ਹਵੇਲੀ ਅੱਜ ਟਾਈਮ ਨਾਲ ਹੀ ਚਲੇ ਗਏ ਸੀਗੇ, ਪਰ ਟਾਈਮ ਨਾਲ ਜਾ ਕੇ ਪੱਠੇ ਪੁੱਠੇ ਪਾ ਕੇ, ਧਾਰ ਕੱਢ ਕੇ, ਸਾਫ਼ ਸਫਾਈ ਕਰਕੇ ਤੇ ਆ ਜਾਈਏ। ਫਿਰ ਅਸੀਂ ਜਾਣਾ ਸੀ ਮਾਂ ਪੁੱਤ ਨੇ ਸ਼ਹਿਰ ਨੂੰ, ਕਿਉਂਕਿ ਮਨਵੀਰ ਦੀ ਦਾਦੀ ਨੇ ਕਰਨੇ ਹੈਗੇ ਸਰਾਧ ਮਨੀ ਦੀ ਪੜਦਾਦੀ ਤੇ ਪੜਦਾਦੇ ਦੇ ਨਾਮ ਦੇ। ਤਾਂ ਸੋ ਇਸ ਕਰਕੇ ਕੁਛ ਸਮਾਨ ਮਨੀ ਦੀ ਦਾਦੀ ਨੇ ਦੱਸਿਆ ਸੀ, ਉਹ ਅਸੀਂ ਲੈ ਕੇ ਆਉਣਾ ਸੀ। ਇਸ ਕਰਕੇ ਅਸੀਂ ਟਾਈਮ ਨਾਲ ਹੀ ਅੱਜ ਅੱਜ ਕਮ ਸੇ ਕਮ ਅੱਧਾ ਘੰਟਾ, ਇੱਕ ਇੱਕ ਘੰਟਾ ਪਹਿਲਾਂ ਹੀ ਉਹਨੂੰ ਕੀ ਕਹੀਦਾ ਅਸੀਂ ਆ ਗਏ ਸੀਗੇ, ਤੇ ਅੱਧਾ ਘੰਟਾ ਪਹਿਲਾਂ ਜਿਹੜੀ ਧਾਰ ਕੱਢ ਲਈ ਸੀ, ਜਿੰਨੇ ਟਾਈਮ 'ਤੇ ਕੱਢੀ ਦੀ ਉਹ ਤੋਂ ਅੱਧਾ ਘੰਟਾ ਪਹਿਲਾਂ। ਤੇ ਮਨਵੀਰ ਯੂਨੀਵਰਸਿਟੀ ਤੋਂ ਆਇਆ ਸੀ, ਫਿਰ ਅੱਜ ਟਾਈਮ ਨਾਲ ਹੀ ਸੈਚਰਡੇ ਕਰਕੇ ਆ ਗਿਆ ਸੀ ਤਾਂ ਸੌਂ ਗਿਆ ਸੀਗਾ। ਮੈਂ ਦੁਪਹਿਰ ਨੂੰ ਇਹਨੂੰ ਨਹੀਂ ਲੈ ਕੇ ਗਈ ਸ਼ਹਿਰ ਕਿਉਂਕਿ ਥੱਕਿਆ ਹੁੰਦਾ ਵਾ, ਰੈਸਟ ਵੀ ਜ਼ਰੂਰੀ ਆ। ਫਿਰ ਇਹ ਕਹਿੰਦਾ ਸੀ ਮੰਮਾ ਹੁਣੇ ਚੱਲੀਏ, ਮੈਂ ਕਿਹਾ ਨਹੀਂ ਤੂੰ ਸੌਂ ਜਾ, ਰੈਸਟ ਕਰ, ਸ਼ਾਮ ਨੂੰ ਆਪਾਂ ਜਾਵਾਂਗੇ, ਨਾਲੇ ਠੰਡਾ ਹੋ ਜਾਊਗਾ। ਤੇ ਇਹ ਮੰਗੋ ਨੂੰ ਜਦੋਂ ਅਸੀਂ ਦੇਖਦੇ, ਮੈਂ ਤਾਂ ਮਨੀ ਸੋਚਾਂਗੇ, ਮੈਂ ਕਿਹਾ ਮਨੋ ਮਨੀ ਮੰਗੋ ਹੈ ਨਾ ਉੱਦਾਂ ਆਪਣੀ ਵੀਕ ਹੋ ਗਈ ਆ, ਕਮਜ਼ੋਰ ਹੋ ਗਈ ਆ, ਤੇ ਇਹਦਾ ਧਿਆਨ ਰੱਖੀਏ ਹੋਰ ਵੀ ਖਾਣ ਪੀਣ ਦਾ ਵੀ। ਤੇ ਮੈਨੂੰ ਬਹੁਤ ਕਮਜ਼ੋਰ ਜਿਹੀ ਲੱਗਣ ਡਈ ਸੀ ਇਹੋ। ਤੇ ਮਨੀ ਕਹਿੰਦਾ ਨਹੀਂ ਆਪਾਂ ਘਾਹ ਵੀ ਪਾਉਣਾ ਸ਼ੁਰੂ ਕਰ ਦਿੱਤਾ ਨਾ, ਸ਼ਾਇਦ ਉਹਦਾ ਕਰਕੇ ਆ। ਚਲੋ ਜੀ ਹਵੇਲੀ ਸਾਰੇ ਕੰਮ ਕਾਰ ਕਰਕੇ ਅਸੀਂ ਆ ਗਏ ਸੀ ਘਰ, ਤੇ ਇੱਥੇ ਮਨਵੀਰ ਹੋ ਗਿਆ ਰੈਡੀ ਤੇ ਮੈਂ ਵੀ ਹੋ ਗਈ ਰੈਡੀ। ਤੇ ਹੁਣ ਜਾਵਾਂਗੇ ਜੀ ਅਸੀਂ ਸ਼ਹਿਰ। ਦੁੱਧ ਇੱਕ ਬਾਨ ਜਿਨ੍ਹਾਂ ਨੂੰ ਘਰੇ ਦੁੱਧ ਫੜਾ ਕੇ ਆਈਦਾ ਉਹਨਾਂ ਨੂੰ ਦੇ ਆਉਂਦਾ ਸੀ, ਇੱਕ ਉੱਥੋਂ ਹੀ ਲੈ ਜਾਂਦੇ ਆ ਹਵੇਲੀ ਤੋਂ ਹੀ, ਤੇ ਉਹ ਵੀ ਲੈ ਗਏ ਸੀ। ਬਾਕੀ ਦੁੱਧ ਘਰੇ ਸਾਂਭ ਸੰਭਾਲ ਕਰਕੇ ਤੇ ਅਸੀਂ ਵਾਪਸ ਸ਼ਹਿਰ ਆ ਗਏ ਸੀ ਇੱਥੇ ਰੈਡੀ ਹੋ ਕੇ। ਤੇ ਮੈਂ ਮਨੀ ਨੂੰ ਕਹਿੰਦੀ ਸੀ, ਮੈਂ ਕਿਹਾ ਤੂੰ ਗੱਡੀ ਦਾ ਲੋਕ ਨਹੀਂ ਲਾਉਣਾ, ਭਈ ਲੋਕ ਲਾਇਆ ਕਿ ਨਹੀਂ ਲਾਇਆ? ਕਹਿੰਦਾ ਲਾ ਦਿੱਤਾ। ਤੇ ਇਹ ਇਹਦੀ ਫੇਵਰਟ ਚਾਊਮਿਨ ਚਾਊਮਿਨ ਤੇ ਕਹਿੰਦਾ ਮੈਂ ਇਹ ਲੈਣੀ ਆ। ਤੇ ਇਹ ਮੈਂ ਸੈਲਫ ਸਾਫ਼ ਕਰਨ ਵਾਸਤੇ ਉਹ ਜਿਹੜਾ ਕੱਪੜਾ ਜਿਹਾ ਹੁੰਦਾ ਉਹ ਲਿਆ ਸੀ ਸੈਲਫ ਸਾਫ਼ ਕਰਨ ਵਾਸਤੇ। ਇਹਦੇ ਵਿੱਚ ਮਤਲਬ ਕਿ ਪਾਣੀ ਬਿਲਕੁਲ ਇਮਰਸ ਜਿਹਾ ਹੋ ਜਾਂਦਾ ਤੇ ਰਸੋਈ ਦੀ ਸੈਲਫ ਜਿਹੜੀ ਸੌਖੀ ਸਾਫ਼ ਹੋ ਜਾਂਦੀ ਹੈ।
ਅਤੇ ਇਹ ਬਿਸਕਿਟਸ ਐਕਸਟਰਾ ਲੈ ਲਈਦੇ ਆ। ਮਨੀ ਦੀ ਦਾਦੀ ਲੂਣ ਵਾਲੇ ਬਿਸਕਿਟ ਖਾਂਦੀ ਆ। ਹਾਈਡ ਐਂਡ ਸੀਕ ਜਿਹੜੇ ਇਹ ਮਨਵੀਰ ਦੇ ਨਮਕੀਨ ਮੈਂ ਵੀ ਖਾ ਲੈਂਦੀ ਹਾਂ, ਮਨੀ ਦੀ ਦਾਦੀ ਵੀ ਖਾ ਲੈਂਦੀ ਆ, ਬਾਬਾ ਵੀ ਖਾ ਲੈਂਦਾ। ਮਤਲਬ ਕਿ ਰੋਜ਼ਾਨਾ ਨਹੀਂ ਖਾਈਦੇ, ਕਿਤੇ ਉਹਨੂੰ ਕੀ ਕਹੀਦਾ, ਦੁਪਹਿਰ ਨੂੰ ਚਾਹ ਨਾਲ ਮਨ ਕਰ ਰਿਹਾ ਹੁੰਦਾ ਅਤੇ ਖਾ ਲਈਦੇ ਆ। ਅਤੇ ਇੱਥੇ ਹੋਰ ਮੈਂ ਮਨੀ ਨੂੰ ਕਹਿੰਦੀ ਸੀ ਜਿਹੜਾ ਸਮਾਨ ਲੈਣ ਵਾਲਾ ਉਹ ਲੈ ਲਾ, ਅਤੇ ਇਹ ਅਸੀਂ ਸਾਰਾ ਸਮਾਨ ਜੀ ਘਰ ਲਈ ਲਿਆ। ਕਿ ਦਾਦੀ ਕਹਿੰਦੀ ਸੀਗੀ ਭਈ ਇਹੋ ਲੈ ਕੇ ਆਇਓ ਸੁੱਚਾ, ਕਿਉਂਕਿ ਪ੍ਰਸ਼ਾਦ ਕਰਨਾ ਹੁੰਦਾ, ਕੜਾਹ ਪ੍ਰਸ਼ਾਦ। ਅਤੇ ਇੱਕ ਇਹ ਆਪਾਂ ਬਾਕੀ ਤਾਂ ਸਾਡੇ ਸਮਾਨ ਆ, ਅਤੇ ਇੱਕ ਜਿਹੜੀ ਹਵਨ ਸਮੱਗਰੀ ਉਹ ਲਈ। ਅਤੇ ਬਾਕੀ ਸਬਜ਼ੀ ਮੰਗਾਈ ਸੀ ਸਪੈਸ਼ਲ ਮਨੀ ਦੀ ਦਾਦੀ ਨੇ ਵੀ ਗੋਭੀ ਦੀ ਸਬਜ਼ੀ ਲੈ ਕੇ ਆਇਓ ਬਣਾਉਣ ਵਾਸਤੇ, ਅਦਰਕ ਲੈ ਕੇ ਆਇਓ, ਮਿਰਚਾਂ ਮਿਰਚਾਂ ਹੁਣ ਬੂਟੇ ਸੜ ਗਏ ਆ, ਮਿਰਚਾਂ ਲੱਗਦੀਆਂ ਨਹੀਂ, ਅਤੇ ਮਿਰਚਾਂ ਵੀ ਲੈਣੀਆਂ ਸੀ ਆਪਾਂ। ਅਤੇ ਇਹ ਸਮਾਨ ਲੈਣ ਵਾਸਤੇ ਮਨੀ ਦੀ ਦਾਦੀ ਨੇ ਭੇਜਿਆ ਸੀ। ਅਤੇ ਪਰ ਅਸੀਂ ਆਪਣੇ ਵੀ ਥੋੜ੍ਹੇ ਬਹੁਤੇ ਸਮਾਨ ਜਿਹੜੇ ਰਹਿੰਦੇ ਸੀ ਪੈਂਡਿੰਗ, ਸ਼ਹਿਰ ਦਿੱਤੇ ਸੀਗੇ, ਉਹ ਲੈ ਕੇ ਆਉਣੇ ਸੀਗੇ। ਅਤੇ ਸੋ ਕੰਮ ਕੁਮ ਨਿਬੇੜ ਕੇ ਜਿਹੜਾ ਆਪਾਂ ਚਲੇ ਗਏ। ਅਤੇ ਕਰਤਾਰਪੁਰ ਆ ਜੀ, ਸ਼ਾਮ ਨੂੰ ਤਾਂ ਬਹੁਤ ਵਧੀਆ ਲੱਗਦਾ ਸ਼ਹਿਰ ਆਉਣਾ, ਰੌਣਕ ਜਿਹੀ ਹੁੰਦੀ ਆ ਸ਼ਾਮ ਦੇ ਟਾਈਮ, ਅਤੇ ਵੈਸੇ ਵੀ ਮੌਸਮ ਠੀਕ ਹੁੰਦਾ, ਅਤੇ ਦੁਪਹਿਰ ਨੂੰ ਤਾਂ ਬਹੁਤ ਔਖਾ ਲੱਗਦਾ ਆਉਣਾ ਮਨਵੀਰ ਦਾ। ਅਤੇ ਇਹ ਆ ਜੀ ਉਹ ਵਾਲਾ ਸੂਟ ਡਾਇਮੰਡ ਸਿਲਕ ਦੇ ਵਿੱਚ, ਇਹ ਕਲਰ ਸੀ ਮੈਂ ਲਿਆ ਬਲੂ, ਅਤੇ ਇਹ ਮੈਂ ਆਪ ਸਿਲੈਕਟ ਕਰਕੇ ਡਿਜ਼ਾਇਨ ਐਮਬਰਾਇਡਰੀ ਕਰਾਈ ਆ। ਇਹ ਹੈਂਡ ਵਰਕ ਆ ਜੀ, ਮਸ਼ੀਨੀ ਵਰਕ ਨਹੀਂ ਗਾ, ਹੈਂਡ ਵਰਕ ਆ। ਅਤੇ ਇੱਦਾਂ ਹੀ ਬਾਜ਼ੂ ਉੱਤੇ ਵੀ ਆ, ਅਤੇ ਜਲਦੀ ਮੈਂ ਸਟਿਚ ਕਰਾਉਂਗੀ ਜਾਂ ਕਰੂੰਗੀ। ਅਤੇ ਇੱਥੇ ਜੀ ਲੈ ਲਈ ਆਪਾਂ ਗੋਭੀ, ਅਦਰਕ, ਜਿਹੜੀ ਜਿਹੜੀ ਸਬਜ਼ੀ ਲੈਣ ਵਾਲੀ ਸੀ, ਅਤੇ ਫਰੂਟ ਲੈ ਲਿਆ। ਅਤੇ ਇਹ ਸਾਰੀਆਂ ਚੀਜ਼ਾਂ ਲੈ ਕੇ ਅਤੇ ਹੁਣ ਆਪਾਂ ਜਾਵਾਂਗੇ ਘਰ। ਕੰਮ ਤਾਂ ਛੋਟੇ ਮੋਟੇ ਸੀ, ਤਾਂ ਪਰ ਇਹ ਸੂਟ ਦਾ ਪੰਗਾ ਪੈਣਾ, ਕਿਉਂਕਿ ਸੂਟ ਮੈਂ ਚੋਰੀ ਰੱਖ ਲਿਆ, ਮਨੀ ਦੀ ਦਾਦੀ ਨੂੰ ਦਿਖਾਇਆ ਨਹੀਂ, ਕਿਉਂਕਿ ਮਨੀ ਦੀ ਦਾਦੀ ਨੇ ਕਹਿਣਾ ਵੀ ਸਰਾਧਾਂ ਵਿੱਚ ਕੱਪੜਾ ਨਹੀਂ ਲਈਦਾ ਅਤੇ ਤੁਸੀਂ ਸੂਟ ਲੈ ਕੇ ਆ ਗਈ ਤੂੰ। ਅਤੇ ਬਟ ਮੈਂ ਸਰਾਧਾਂ 'ਚ ਨਹੀਂ ਲਿਆ, ਮੈਂ ਸਰਾਧਾਂ ਤੋਂ ਪਹਿਲਾਂ ਐਮਬਰਾਇਡਰੀ ਕਰਨੇ ਦੇ ਕੇ ਆਈ ਸੀਗੀ। ਅਤੇ ਮੈਂ ਕਿਹਾ ਜਦੋਂ ਤਿਆਰ ਹੋਊਗਾ ਫਿਰ ਮਨੀ ਦੀ ਦਾਦੀ ਨੂੰ ਦਿਖਾਊਂਗੀ। ਤਾਂ ਮੈਂ ਹੁਣ ਵੀ ਨਹੀਂ ਦਿਖਾਇਆ ਮਨੀ ਦੀ ਦਾਦੀ ਨੂੰ, ਕਿਉਂਕਿ ਉਹਨਾਂ ਨੂੰ ਲੱਗਣਾ ਕਿ ਇਹ ਸਰਾਧਾਂ ਵਿੱਚ ਹੀ ਲੈ ਆਈ ਆ। ਤਾਂ ਸੋ ਮੈਂ ਕਿਹਾ ਹੁਣ ਜਦੋਂ ਸਰਾਧ ਲੰਘੂਗੇ ਤਾਂ ਫੇਰ ਉਹਨੂੰ ਕੀ ਕਹੀਦਾ, ਮਨੀ ਦੀ ਦਾਦੀ ਨੂੰ ਇਹ ਵਾਲਾ ਸੂਟ ਜਿਹੜਾ ਉਹ ਦਿਖਾ ਦੂੰਗੀ। ਅਤੇ ਇਸ ਕਰਕੇ ਓਨਾ ਚਿਰ ਆਪਾਂ ਇਹ ਸੂਟ ਨੂੰ ਲੁਕੋ ਕੇ ਰੱਖਾਂਗੇ। ਗਾਲਾਂ ਖਾਣ ਨਾਲੋਂ ਚੰਗਾ ਵਾ ਵੀ ਉਹਨੂੰ ਪਹਿਲਾਂ ਹੀ ਆਪਾਂ ਲੁਕੋ ਕੇ ਰੱਖ ਲਈਏ, ਕਿਉਂਕਿ ਵੱਡੇ ਬਜ਼ੁਰਗ ਤੁਹਾਨੂੰ ਪਤਾ ਹੀ ਆ ਇਹਨਾਂ ਚੀਜ਼ਾਂ ਦਾ ਵਿਚਾਰ ਜਿਹੜਾ ਉਹ ਕਰਦੇ ਹੀ ਆ। ਅਤੇ ਪਰ ਜਦ ਕਿ ਮੈਂ ਪਹਿਲਾਂ ਹੀ ਜਦੋਂ ਪਹਿਲਾ ਸੂਟ ਲੈ ਕੇ ਆਈ ਸੀ ਨਾ, ਮੈਂ ਉਦੋਂ ਇਹਨੂੰ ਐਮਬਰਾਇਡਰੀ ਕਰਨੇ ਦੇ ਆਈ ਸੀ, ਬਟ ਲੈ ਸਰਾਧਾਂ 'ਚ ਆਈ, ਅਤੇ ਉਹ ਵੀ ਕਹਿੰਦੇ ਸੀ ਲੈ ਜਾਓ, ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਕੱਪੜਾ ਜਾਂ ਕਿੱਦਾਂ। ਸੱਚ ਸ਼ੁੱਕਰਵਾਰ ਦਾ ਆਇਆ ਹੋਇਆ ਸੀ ਬਣ ਕੇ, ਫੋਨ ਵੀ ਆਇਆ ਸੀ, ਅਤੇ ਸੋ ਆਪਾਂ ਸੈਚਰਡੇ ਲੈ ਆਏ, ਅਤੇ ਉਹ ਕਹਿੰਦੇ ਸ਼ੁੱਕਰਵਾਰ ਦਾ ਹੀ ਬਣਿਆ ਪਿਆ। ਅਤੇ ਮੈਂ ਕਿਹਾ ਸਾਡਾ ਟਾਈਮ ਵੀ ਨਹੀਂ ਸੀ, ਸੈਚਰਡੇ ਹੀ ਆ ਹੋਣਾ ਸੀ ਜਾਂ ਸੰਡੇ ਆ ਹੋਣਾ ਸੀ।
ਤੇ ਇੱਥੇ ਅਸੀਂ ਲੈ ਲਈਆਂ ਸੀ ਖਜੂਰਾਂ, ਇਹਨਾਂ ਵਿੱਚ ਸੀਡਸ ਹੈ ਨਹੀਂ ਗੇ, ਇਹਦੇ ਵਿੱਚ ਸੀਡਸ ਹੈ ਨਹੀਂ, ਤੇ ਉਹ ਕਹਿੰਦਾ ਬਜ਼ੁਰਗਾਂ ਦੇ ਖਾਣ ਨੂੰ ਬਹੁਤ ਵਧੀਆ, ਤੇ ਇਸ ਕਰਕੇ ਆਪਾਂ ਇਹ ਵਾਲੀਆਂ ਖਜੂਰਾਂ ਜਿਹੜੀਆਂ ਲੈ ਲਈਆਂ। ਤੇ ਦੇਖਣ ਨੂੰ ਤਾਂ ਵਧੀਆ ਲੱਗਣ ਡੀਆਂ ਸੀ, ਬਾਕੀ ਖਾ ਕੇ ਦੇਖਾਂਗੇ। ਮਨਵੀਰ ਦੀ ਦਾਦੀ ਤਾਂ ਖੁਸ਼ ਹੋ ਕੇ ਖਾਂਦੀ ਹੈ ਉਹ ਖਜੂਰਾਂ, ਤੇ ਸੋ ਆਪਾਂ ਇਹ ਲੈ ਲਈਆਂ ਸੀ। ਸਰਾਧ ਕਰਨੇ ਆ, ਸਰਾਧਾਂ 'ਚ ਪੰਡਤ ਨੂੰ ਜਿਹੜੀ ਰੋਟੀ ਭੇਜਣੀ ਆ ਉਹਦੇ ਨਾਲ ਇੱਕ ਪੈਕ ਭੇਜ ਦਾਂਗੇ ਖਜੂਰਾਂ ਦਾ ਤੇ ਕੇਲੇ ਭੇਜ ਦੇਵਾਂਗੇ। ਤੇ ਇੱਥੇ ਮੈਂ ਮਨੀ ਨੂੰ ਤਾਂ ਕਹਿੰਦੀ ਸੀਗੀ, ਮੈਂ ਕਿਹਾ ਮਨੀ ਮੈਨੂੰ ਸਮਝ ਹੀ ਨਹੀਂ ਲੱਗੀ ਹਿਸਾਬ ਦੀ, ਉਹ ਕਹਿੰਦਾ ਮੈਨੂੰ ਆਪ ਨਹੀਂ ਲੱਗੀ। <laughs> ਤੇ ਉਹ ਭਾਈ ਨੇ ਦੋਨੇ ਖਜੂਰਾਂ ਵਾਲੇ ਪੈਕ ਵੀ ਪਾ ਦਿੱਤੇ ਤੇ ਕੇਲੇ ਵੀ ਦੇ ਦਿੱਤੇ ਸੀ, ਤਾਂ ਉਸੇ ਹਿਸਾਬ ਨਾਲ ਰੇਟ ਲਾਉਂਦੇ ਸੀ, ਮਤਲਬ ਥੋੜ੍ਹਾ ਘੱਟ ਲਾ ਲਿਆ ਸੀ। ਤੇ ਇੱਥੇ ਮਨੀ ਨੇ ਖਾਧੇ ਜੀ ਗੋਲ ਗੱਪੇ, ਕਹਿੰਦਾ ਮੇਰਾ ਮਨ ਕਰਦਾ ਗੋਲ ਗੱਪੇ ਖਾਣ ਨੂੰ, ਤਾਂ ਸੋ ਮਨੀ ਨੇ ਖਾਧੇ। ਤੇ ਅੱਜ ਮੈਂ ਵੀ ਦੋ ਤਿੰਨ ਗੋਲ ਗੱਪੇ ਇਹਦੇ ਨਾਲ ਜਿਹੜੇ ਉਹ ਖਾ ਲਏ। ਤੇ ਇਹ ਭਾਈ ਨੂੰ ਕਹਿੰਦਾ ਪਲੇਟਾਂ ਨਾ ਗਿਣੀ, ਬਸ ਗੋਲ ਗੱਪੇ ਜਿਹੜੇ ਉਹ ਖਵਾਈ ਜਾਈ, ਜਦੋਂ ਮੈਂ ਆਪ ਕਹੂੰਗਾ ਬਸ ਉਦੋਂ ਬਸ ਕਰੀ, ਕਹਿੰਦਾ ਪਹਿਲਾਂ ਨਾ ਬਸ ਕਰੀ ਕਹਿੰਦਾ। ਤੇ ਇਸ ਕਰਕੇ ਗੋਲ ਗੱਪੇ ਖਾ ਕੇ ਆਇਆ ਅੱਜ। ਤੇ ਇੱਥੇ ਬੱਗੂ ਦੇਖਣ ਦੇ ਤੇ ਮਨੀ ਦੀ ਦਾਦੀ ਵੀ ਸਾਡੀ ਵੇਟ ਕਰਦੀ ਸੀ ਕਿਉਂਕਿ ਹਨੇਰਾ ਹੋ ਗਿਆ ਤੇ ਅਜੇ ਮਨੀ ਦਾ ਬਾਬਾ ਨਹੀਂ ਆਇਆ ਸਮਾਧਾਂ ਤੋਂ, ਮਤਲਬ ਕਿ ਉਹ ਜਗ੍ਹਾ ਜਿਹੜੀ ਸਾਡਾ ਡੇਰਾ ਉੱਥੋਂ। ਤੇ ਸ਼ੁਕਰ ਆ ਮਨੀ ਦੇ ਬਾਬੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਗਏ, ਨਹੀਂ ਤੇ ਬਾਬੇ ਨੇ ਵੀ ਕਹਿਣਾ ਸੀ ਵੀ ਇਸ ਵੇਲੇ ਨਿਆਣੇ ਕਿੱਥੇ ਗਏ ਹੋਏ ਆ ਰਾਤ ਨੂੰ, ਕਿਉਂਕਿ ਰਾਤ ਨੂੰ ਸਾਨੂੰ ਅਲਾਊਡ ਨਹੀਂ ਗਾ ਬਾਹਰ ਜਾਣਾ, ਮਤਲਬ ਕਿ ਜ਼ਿਆਦਾ ਹਨੇਰੇ ਤੱਕ। ਸਾਢੇ ਸੱਤ ਵਜੇ ਫਿਰ ਵੀ ਅਸੀਂ ਘਰੇ ਆ ਗਏ ਸੀ, ਹੈ ਨਾ ਮਨੀ? ਸਾਢੇ ਸੱਤ ਆ ਗਏ ਸੀ ਨਾ? ਹਾਂ, ਸੱਤ ਸਾਢੇ ਸੱਤ ਫਿਰ ਵੀ ਅਸੀਂ ਘਰੇ ਆ ਗਏ ਸੀਗੇ ਮਨੀ ਦੇ ਬਾਬੇ ਦੇ ਸਮਾਧਾਂ ਤੋਂ ਘਰੇ ਆਉਣ ਤੱਕ, ਕਿਉਂਕਿ ਬਾਪੂ ਨੇ ਆਉਂਦੇ ਮਨੀ ਦੀ ਦਾਦੀ ਨੂੰ ਪੁੱਛਣਾ ਵੀ ਇਹ ਕਿੱਥੇ ਗਏ ਦੋਨੇ ਜਾਣੇ, ਇਹਨਾਂ ਨੂੰ ਰਾਤ ਨੂੰ ਕੱਲ੍ਹ ਹੀ ਭੇਜਿਆ ਸ਼ਹਿਰ। ਤੇ ਸੋ ਇਸ ਕਰਕੇ ਸਾਡੇ ਘਰੇ ਅੱਠ ਵਜੇ ਤੋਂ ਬਾਅਦ ਵਿੱਚ not allowed ਆ ਬਾਹਰ ਜਾਣਾ ਘਰੋਂ, ਮਨੀ ਦੇ ਬਾਬੇ ਦੀਆਂ ਰਿਸਟ੍ਰਿਕਸ਼ਨਸ ਆ। ਤੇ ਮਨੀ ਕਿਤੇ ਚਲੇ ਜਾਂਦਾ ਵਾ ਤਾਂ ਫਿਰ ਮੈਨੂੰ ਫੋਨ ਕਰਕੇ ਇਹਨੂੰ ਬੁਲਾਉਣਾ ਪੈਂਦਾ ਹੁੰਦਾ ਜੇ ਆਪਣੇ ਦੋਸਤਾਂ ਕੋਲ ਚਲੇ ਜਾਵੇ। ਇੱਥੋਂ ਤੱਕ ਕਿ ਮਨੀ ਦਾ ਡੈਡੀ ਵੀ ਇੰਨੇ ਵੱਡੇ ਹੋ ਗਏ ਆ, ਉਹਨਾਂ ਨੂੰ ਵੀ ਨਹੀਂ ਅਲਾਊਡ। ਜੇ ਕੋਈ ਕੰਮ ਆ ਸਾਨੂੰ ਜ਼ਰੂਰੀ ਜਾਂ ਅਸੀਂ ਕਿਤੇ ਵਾਂਢੇ ਗਏ ਆ ਜਾਂ ਲੇਟ ਹੋ ਗਏ ਤਾਂ ਅਲਾਊਡ ਆ, ਤੇ ਜੇ ਕਹੀਏ ਵੈਸੇ ਅਸੀਂ ਐਵੇਂ ਘੁੰਮਣ ਫਿਰਨ ਤੁਰ ਪਈਏ ਤਾਂ not allowed ਆ। ਹਾਂ, ਕਿਤੇ ਘੁੰਮਣ ਫਿਰਨ ਮਨੀ ਦੇ ਡੈਡੀ ਆਏ ਤੇ ਚਲੇ ਜਾਈਦਾ, ਪਰ ਅਸੀਂ ਮਾਂ ਪੁੱਤ ਦੋਨੇ ਹਨੇਰੇ ਵੇਲੇ ਘਰੋਂ ਬਾਹਰ ਜਿਹੜਾ ਉਹ ਨਹੀਂ ਜਾਈਦਾ, ਕਿਉਂਕਿ ਮਾਹੌਲ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਨਹੀਂ ਚੰਗੇ। ਤਾਂ ਸੋ ਇਸ ਕਰਕੇ ਆਪਾਂ ਇੱਦਾਂ ਦੇ ਉਹਨੂੰ ਕੀ ਕਹੀਦਾ। ਉਸ ਦਿਨ ਵੀ ਸਾਡੇ ਘਰੇ ਗੈਸਟ ਆਏ ਸੀ, ਅਸੀਂ ਰਾਤ ਨੂੰ ਗਏ ਸੀ ਤਾਂ ਪਰ ਅਸੀਂ ਸਾਢੇ ਸੱਤ ਵਜੇ ਵਾਪਸ ਜਿਹੜਾ ਉਹ ਮੁੜ ਆਏ ਸੀਗੇ। ਤੇ ਅੱਠ ਵਜੇ ਤੱਕ ਸਾਨੂੰ ਘਰੇ ਆਉਣ ਦੀ ਪਰਮਿਸ਼ਨ ਆ। ਅੱਠ ਵਜੇ ਤੋਂ ਬਾਅਦ ਵਿੱਚ ਘਰੇ ਆ ਤਾਂ ਜਾਵਾਂਗੇ ਤੇ ਪਰ ਗੁੱਸਾ ਮਨੀ ਦੇ ਬਾਬੇ ਦਾ ਉਹ ਝੱਲਣਾ ਪੈਣਾ। ਸਹੀ ਕਰੇ ਮਨੀ? ਮਨੀ ਦੇ ਬਾਬੇ ਨੇ ਬਾਅਦ ਵਿੱਚ ਮੂੰਹ ਹੀ ਇੱਦਾਂ ਬਣਾਇਆ ਹੁੰਦਾ ਵੀ ਸਾਡਾ ਡਰਦਿਆਂ ਦਾ, ਮਨੀ ਦਾ ਵੀ ਮੇਰਾ ਵੀ ਬੁਰਾ ਹਾਲ ਹੋਇਆ ਹੁੰਦਾ ਵੀ ਹੁਣ ਬਾਬੇ ਨਾਲ ਨਜ਼ਰਾਂ ਮਿਲਾ ਕੇ ਜਾਂ ਕਿੱਦਾਂ ਗੱਲ ਕੀਤੀ ਜਾਵੇ। ਤਾਂ ਸੋ ਅਸੀਂ ਉਹਨਾਂ 'ਚ ਥੋੜ੍ਹੇ ਕਾਮ ਕੂਲ ਹੀ ਰਹੀਦਾ, ਅਸੀਂ ਬਾਬੇ ਦੇ ਲਾਗੇ ਨਾ ਜਾਈਦਾ ਅਤੇ ਨਾ ਬਾਬੇ ਨੂੰ ਬੁਲਾਈਦਾ, ਨਾ ਹੀ ਕੋਈ ਗੱਲ ਅਸੀਂ ਪੁੱਛੀ ਦੀ ਆ।
ਤੇ ਸੋ ਇਹ ਤੇ ਮਨੀ ਦੇ ਬਾਬੇ ਦੇ ਰੂਲ ਆ। ਤੇ ਇੱਥੇ ਰਾਤ ਹਨੇਰਾ ਹੋ ਗਿਆ ਜੀ, ਤੇ ਇੱਧਰ ਮੈਂ ਮਨੀ ਦੀ ਦਾਦੀ ਰੋਟੀ ਪਕਾਉਣ ਲੱਗ ਪਈ ਸੀਗੀ, ਕਿਉਂਕਿ ਲੇਟ ਹੋ ਗਏ ਸੀ। ਉਹ ਕਹਿੰਦੀ ਮੈਂ ਰੋਟੀ ਪਕਾ ਦਿੰਦੀ ਹਾਂ ਤਾਂ ਤੂੰ ਤੜਕਾ ਲਾ ਦੇ। ਮੈਂ ਮੂੰਗ ਦਲੀ ਮੂੰਗੀ ਨੂੰ ਤੜਕਾ ਲਾਉਣ ਲੱਗ ਪਈ ਸੀਗੀ, ਕਿਉਂਕਿ ਥੋੜ੍ਹੀ ਜਿਹੀ ਕਿਉਂਕਿ ਦਾਲ ਜਿਹੜੀ ਅਸੀਂ ਬਣਾਉਣੀ ਸੀਗੀ, ਥੋੜ੍ਹੀ ਜਿਹੀ ਤਾਂ ਬਣਾਉਣੀ ਸੀਗੀ ਕਿਉਂਕਿ ਸਵੇਰ ਨੂੰ ਸਰਾਧ ਕਰਨੇ ਆ, ਵੀ ਸਵੇਰ ਨੂੰ ਕਈ ਕੁਛ ਹੀ ਬਣਨਾ ਵਾ, ਤੇ ਇਸ ਕਰਕੇ ਅਸੀਂ ਥੋੜ੍ਹੀ ਜਿਹੀ ਬਸ ਦਲੀ ਮੂੰਗੀ ਰਾਤ ਵਾਸਤੇ ਹੀ ਬਣਾਈ। ਉਬਾਲ ਕੇ ਪਹਿਲਾਂ ਮੈਂ ਰੱਖ ਗਈ ਸੀ ਸ਼ਹਿਰ ਜਾਣ ਤੋਂ ਪਹਿਲਾਂ, ਤੇ ਹੁਣ ਆ ਕੇ ਫਿਰ ਮੈਂ ਤੜਕਾ ਲਾਇਆ। ਮਨੀ ਦੀ ਦਾਦੀ ਤੜਕਾ ਨਹੀਂ ਲਾਉਂਦੀ, ਕਿਉਂਕਿ ਉਹ ਕਹਿੰਦੀ ਹੁੰਦੀ ਮੇਰੇ ਤੋਂ ਨਹੀਂ ਵਧੀਆ ਤੜਕਾ ਲੱਗਦਾ, ਵੀ ਚੀਜ਼ ਸਵਾਦ ਨਹੀਂ ਬਣਦੀ। ਸੋ ਤੜਕਾ ਤੁੜਕਾ ਲਾਉਣ ਦੀ ਡਿਊਟੀ ਜਿਹੜੀ ਉਹ ਮੇਰੀ ਹੁੰਦੀ ਹੈ। ਤੇ ਮਨੀ ਦੀ ਦਾਦੀ ਫਿਰ ਇੱਧਰ ਰੋਟੀ ਪਕਾਉਣ ਲੱਗ ਪਈ ਸੀ, ਮੈਂ ਤੜਕਾ ਲਾਤਾ, ਕਿਉਂਕਿ ਮਨੀ ਦਾ ਬਾਬਾ ਵੀ ਸਮਾਧਾਂ ਤੋਂ ਆ ਗਿਆ ਸੀਗਾ, ਤੇ ਬਾਬੇ ਦੀ ਰੋਟੀ ਤੇ ਇੱਕ ਮਿੰਟ ਵੀ ਲੇਟ ਵੀ ਨਹੀਂ ਹੋਣੀ ਚਾਹੀਦੀ। ਪੂਰੇ ਟਾਈਮ ਤੇ ਮਨੀ ਦਾ ਬਾਬੇ ਨੇ ਰੋਟੀ ਖਾ ਕੇ ਪਹਿਲਾਂ ਪਾਠ ਕਰਨਾ, ਫਿਰ ਰੋਟੀ ਖਾਣੀ, ਰੋਟੀ ਖਾ ਕੇ ਉਹਨਾਂ ਨੇ ਪੂਰੇ ਟਾਈਮ ਤੇ ਆਪਣਾ ਸੌਂ ਜਾਣਾ, ਤੇ ਸਵੇਰ ਨੂੰ ਪੂਰੇ ਚਾਰ ਵਜੇ ਮਨੀ ਦੇ ਬਾਬੇ ਨੇ ਉੱਠ ਜਾਣਾ ਹੁੰਦਾ ਬਾਬਾ ਜੀ ਦੇ ਸੇਵਾ ਕਰਨ ਜਾਣ ਵਾਸਤੇ ਤੇ ਪਾਠ ਕਰਨ ਵਾਸਤੇ। ਤੇ ਸੋ ਇਸ ਕਰਕੇ ਟਾਈਮ ਨਾਲ ਹੀ ਰੋਟੀ ਪਾਣੀ ਵੀ ਬਣਾਉਣਾ ਪੈਂਦਾ ਜੀ। ਅਸੀਂ ਨੌ ਜਾਂ ਦਸ ਰੋਟੀ ਪਾਣੀ ਨੂੰ ਨਹੀਂ ਵਜਾ ਸਕਦੇ, ਹੱਦ ਸਾਢੇ ਅੱਠ ਵਜੇ ਤੱਕ ਸਾਰੇ ਜਣੇ ਰੋਟੀ ਖਾ ਲੈਂਦੇ ਆ। ਅੱਜ ਲੇਟ ਹੋ ਗਈ, ਮੈਂ ਤਾਂ ਕਈ ਵਾਰੀ ਟਾਈਮ ਨਾਲ ਰੋਟੀ ਬਣਾ ਕੇ ਮੈਂ ਤਾਂ ਸਾਢੇ ਸੱਤ ਵਜੇ ਰੋਟੀ ਖਾ ਲੈਂਦੀ ਹਾਂ, ਤੇ ਉਹਦੇ ਨਾਲ ਇੱਦਾਂ ਸੈਰ ਸੂਰ ਹੋ ਜਾਂਦੀ ਆ ਤੇ ਆਪਣੀ ਸਹੀ ਰਹਿੰਦੀ ਰੋਟੀ ਟਾਈਮ ਨਾਲ ਖਾਣੀ। ਚਲੋ ਜੀ, ਇੱਥੇ ਮੈਂ ਲਾ ਲਾਉਣ ਲੱਗ ਪਈ ਹਾਂ ਤੜਕਾ, ਤੇ ਮਨੀ ਇੱਧਰ ਆਪਣਾ ਮੰਜਾ ਡਾਹ ਕੇ, ਇੱਧਰ ਟੈਂਕੀ ਭਰ ਗਈ ਸੀਗੀ ਜ਼ਿਆਦੀ, ਫਿਰ ਮੈਂ ਬੰਦ ਕਰਨ ਆਈ ਸੀ ਇੱਥੇ ਆਪਣਾ, ਕੀ ਕਹਿੰਦੇ ਆ ਇਹਨੂੰ ਮਨੀ, ਤੇ ਮੋਟਰ ਵਾਲਾ ਸੁੱਚ। ਤੇ ਇੱਥੇ ਜੀ ਤੜਕਾ ਵੀ ਤਕਰੀਬਨ ਲੱਗ ਚੱਲਾ, ਤੜਕਾ ਹੋ ਗਿਆ ਜੀ ਤਿਆਰ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਟਮਾਟਰ, ਟਮਾਟਰ ਵੀ ਚੰਗੀ ਤਰ੍ਹਾਂ ਭੁੰਨ ਲਏ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅਸੀਂ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ।